ਉਹ ਕਿਵੇਂ ਆ ਸਾਡੇ ਵਾਲਾ, ਕਿੰਨਾ ਕੁ ਰਹਿ ਗਿਆ?
ਹਜੇ ਤਾਂ ਸਾਰਾ ਹੀ ਪਿਆ।
ਕਿਵੇਂ ਆ, ਕਰ ਦੇਂਗਾ?
ਮੈਥੋਂ ਨਹੀਂ ਹੋਣਾ, ਮੈਂ ਤਾਂ ਗਿਆ ਥੱਕ।
ਹਾਂ।
ਕੋਈ ਬੰਦਾ ਲਿਆ ਭਾਲ ਕੇ।
ਬੰਦਾ ਵੀ ਚੰਗਾ ਲਿਆਉਣਾ ਪਊਗਾ।
ਵਧੀਆ ਲਿਆ ਕੇ ਬੰਦਾ ਤੇ ਕਰਾ ਯਾਰ, ਮੈਥੋਂ ਨਹੀਂ, ਬਸ ਹੁਣ ਮੇਰੇ ਹੱਥ ਖੜੇ ਆ।
ਚੱਲ ਕੋਈ ਨਹੀਂ, ਮੈਂ ਕਰਦਾ ਪਤਾ ਜੇ ਮਿਲਿਆ ਤਾਂ ਚੰਗਾ ਬੰਦਾ।
ਚੰਗਾ।
ਚੰਗਾ। ਉਹ ਖੜਾ ਅਮਰਤ ਯਾਰ, ਉਹਨੂੰ ਪੁੱਛਦੇ ਆ ਕੋਈ ਬੰਦਾ ਬੁੰਦਾ ਭਾਲ ਕੇ ਦੇਊਗਾ ਤਾਂ।
ਸਾਡੇ ਵਾਲਾ ਕੀ ਕਰੀ ਜਾਂਦਾ ਘਰੇ ਅੱਜ ਯਾਰ?
ਉਹ ਕਿਵੇਂ ਆ ਸਾਡੇ ਵਾਲਿਆ?
ਉਹ ਵਧੀਆ ਸਾਡੇ ਵਾਲਾ, ਤੂੰ ਆਪਣੇ ਦੱਸ।
ਵਧੀਆ। ਉਹ ਘਰੇ ਯਾਰ ਥਾਂ ਜਿਹਾ ਪੱਟੀ ਜਾਂਦੇ ਸੀ ਯਾਰ।
ਬਲਾ ਖਲਿਆਰਾ ਜਿਹਾ ਪਾਇਆ, ਕਰੀ ਕੀ ਜਾਂਦੇ ਆ ਘਰੇ ਤੁਸੀਂ?
ਯਾਰ ਲੱਗਿਆ ਪਿਆ ਮੀਤਾ, ਪਾਲਕ ਪੂਲਕ ਜਿਹਾ ਬੀਜਦੇ ਸਬਜ਼ੀ।
ਅੱਛਾ।
ਤੇ ਉਹ ਬੰਦਾ ਚਾਹੀਦਾ ਸੀ, ਕਹਿੰਦਾ, ਉਹ ਕਹਿੰਦਾ ਬੰਦਾ ਭਾਲ ਕੇ ਲੈ ਕੇ ਆ, ਕੋਈ ਬੰਦਾ ਦੇ ਕੋਈ ਵਧੀਆ ਭਾਲ ਕੇ ਯਾਰ।
ਤੂੰ ਆ ਮਾਰ ਬੰਦੇ ਦਾ ਸਾਡੇ ਵਾਲਾ, 1 ਮਿੰਟ ਚ ਵਾਹ ਦੇਣਾ ਮੈਂ, ਗੁੱਡ ਦੇਣਾ, ਟਰੈਕਟਰ ਆ ਗਿਆ ਮੈਂ ਤਾਂ।
ਅੱਛਾ ਯਾਰ।
ਹਾਂ, ਚੱਲ ਤੂੰ ਮੈਂ ਨਾ ਚੱਲ ਜਾ।
ਚਲਾ ਯਾਰ।
ਉਹ ਹੁਣ ਬਣਾ ਨਾ ਕਰ।
ਹੋਰ ਯਾਰ, ਉਹ ਕਦੋਂ ਦਾ ਕਹੀ ਜਾਂਦਾ, ਉਹ ਕਹਿੰਦਾ ਮੈਥੋਂ ਨਹੀਂ ਪੱਟਿਆ ਨਾ ਇਕੱਲੇ ਤੋਂ।
ਚੱਲ ਬੰਦੇ ਨੂੰ ਤੂੰ ਐਵੇਂ 1000 ਰੁਪਇਆ ਦੇਂਗਾ, ਖਾਤੇ ਕੋਈ ਨੀ ਤੇਰਾ ਹੁਣ ਦਿੰਦੇ ਆਪਾਂ, ਤੂੰ ਕਰ ਲਈ ਖਾਣ ਪੀਣ ਮੇਰੇ ਨਾਲ।
ਆ ਜਾ।
ਆਪਾਂ ਤਾਂ ਹੁਣ ਬਣਾਉਣੇ ਆ, ਰੋਟਾਵੀਟਰ ਆ ਗਿਆ ਆਪਾਂ, ਪੁਰਾਣੇ
ਹੋਰ ਯਾਰ, ਆ ਯਾਰ, ਉਹ ਤਾਂ ਬਾਹਲਾ ਤੰਗ ਹੋਈ ਜਾਂਦਾ, ਇਕੱਲੇ ਤੋਂ ਕੰਮ ਨਹੀਂ ਹੁੰਦਾ।
ਆਹਾਂ।
ਹਾਂ।
ਉਹ ਇਹ ਤਾਂ 2 ਮਿੰਟਾਂ ਦਾ ਕੰਮ ਹੈ। ਉਹ ਬਹਿ ਜਾਓ ਤੁਸੀਂ ਸਾਰੇ ਹੀ, ਇਕੱਲਾ ਹੀ ਕਰ ਦੂੰਗਾ ਮੈਂ।
ਫੜਾ ਇਹਨੂੰ ਕਹੀ ਯਾਰ।
ਇਹ ਬਾਈ ਕਰੂਗਾ।
ਹਾਂ।
ਉਹ ਮੈਂ ਇਕੱਲਾ ਹੀ ਕਰ ਦੂੰਗਾ। ਖੜ ਜਾ ਯਾਰ, ਤੁਸੀਂ ਐਂ ਕਰੋ, ਲੈਵਲ ਕਰੋ ਪਹਿਲਾਂ ਇਹਦਾ। ਲੈਵਲ ਨਹੀਂ ਬਣਿਆ, ਮੈਨੂੰ ਵੇਖਣ ਦੇ ਪਹਿਲਾਂ। ਆ ਤੇ ਮੈਨੂੰ ਲੱਗਦਾ ਉੱਚਾ ਪਿਆ ਪਰਲਾ ਪਾਸਾ ਤਾਂ ਪਤਾ ਨਹੀਂ ਫੁੱਟ ਫੁੱਟ ਹੋਏ।
ਇਹਨੂੰ ਵਾਹਵਾ ਹਿਸਾਬ ਹੈ।
ਨਹੀਂ ਨਹੀਂ, ਬਣੀ ਨਹੀਂ ਗੱਲ ਬਈ। ਉਹ ਪਰਲਾ ਪਾਸਾ ਪੱਟ ਕੇ ਇੱਧਰ ਕਰੋ।
ਕਰੋ।
ਤੂੰ ਹੀ ਕਰ ਆਪਦੇ ਹਿਸਾਬ ਨਾਲ, ਸਾਨੂੰ ਨਹੀਂ ਹਿਸਾਬ ਜਿਹਦਾ।
ਯਾਰ ਮੈਂ ਤੈਨੂੰ ਐਂ ਕਰ, ਚਾਹ ਲੈ ਕੇ ਆ ਪਹਿਲਾਂ, ਕਰ ਦਨੇ।
ਚਾਹ ਤਾਂ ਲਿਆਉਣਾ ਮੈਂ।
ਚਾਹ ਲੈ ਕੇ ਆ ਤੂੰ, ਇਹ ਤਾਂ ਮੈਂ ਹੁਣ ਬਣਾਣਾ।
ਪਾਣੀ ਵੀ ਲਿਆ, ਚਾਹ ਵੀ ਲਿਆ।
ਤੂੰ ਫਿਰ ਬਾਈ ਇਕੱਲੇ ਨੇ ਕੀਤਾ ਇਹ?
ਹੋਰ ਬਾਈ, ਮੈਂ ਤਾਂ ਮਸਾਂ ਕਰਿਆ ਯਾਰ।
ਬਣੀ ਨਹੀਂ ਗੱਲ ਬਈ।
ਮੈਂ ਥੱਕ ਗਿਆ।
ਬਣੀ ਨਹੀਂ ਗੱਲ। ਆਪਾਂ ਹੁਣ ਭੋਰ ਦੇਣਾ ਨੂੰ ਹੱਥਾਂ ਨਾਲ ਭੋਰ ਦਿਆਂਗੇ, ਵਾਹਣ ਮੂੰਹ ਦੀ ਟੈਨਸ਼ਨ ਨਾ ਲੈ ਤੂੰ, ਠੀਕ ਹੈ? ਬੇਫਿਕਰ ਹੋ ਜਾ, ਮੈਂ ਨਾ ਬੇਫਿਕਰ ਹੋ ਜਾ।
ਕਰ ਦੇ।
ਆ ਲੈ ਚਾਹ ਯਾਰ।
ਚਾਹ ਤਾਂ ਠੀਕ ਆ। ਲੈ ਹੁਣ ਜਾਂਦਾ ਵੇਖੀਂ ਇਹ।
ਵੇਖ ਇੱਧਰ ਨਾਟ ਘਰੇ ਲਿਆਂਦਾ ਜਮਾਂ। ਕੱਢੀ ਆਉਣਾ ਨਾ ਰਾਟ।
ਬਾਈ, ਮੇਰੀ ਗੱਲ ਸੁਣੋ।
ਹਾਂ।
ਸਾਡੇ ਵਾਲਿਆ, ਐ ਨਹੀਂ ਗੱਲ ਬਣਦੀ, ਇਹਦਾ ਕੰਮ ਥੋੜਾ ਜ਼ਿਆਦੇ ਐ।
ਅੱਛਾ।
ਤੇ ਤੁਸੀਂ ਕਾਰਡ ਲੈ ਕੇ ਆਓ ਇੱਕ, ਫੇਰ ਵੇਖੀ ਜਾਂਦਾ। ਫੇਰ ਮੈਂ ਬੀ ਬੂ ਵੀ ਕੱਲਾ ਹੀ ਲਾ ਦੂੰ, ਤੁਸੀਂ ਘਰੇ ਜਾਓ।
ਕਾਰਡ ਕਿਹਨੂੰ ਫੋਨ ਲਾਉਣਾ ਤੂੰ?
ਤੂੰ ਕਾਰਡ ਪੋਸਤ ਲੈ ਕੇ।
ਅੱਛਾ, ਪੋਸਤ।
ਪਿਆ ਪੂਰਾ?
ਪੋਸਤ ਯਾਰ ਚੱਲਿਆ ਦੀ।
ਲੈ ਕੇ ਆਓ, ਐ ਗੱਲ ਬਈ, ਇਹ ਤਾਂ ਸ਼ੱਕਰ ਵਾਂਗੂ ਥੋੜਾ ਕੈੜਾ ਕੰਮ।
ਲਿਫਾਫੇ ਚ ਪਿਆ? ਲਿਆ ਦੇ।
ਤਾਏ ਨੂੰ ਕਹਿ ਦੀ, ਤਾਏ ਕੋਲੇ ਪਿਆ।
ਕਹਿ ਨਾ ਕਹਿ।
ਇਹ ਤਾਂ ਐ ਬਣ ਜੂਗਾ। ਭੋਰ ਦਾਂਗੇ ਨੂੰ ਮੀਤਿਆ, ਟੈਨਸ਼ਨ ਨਾ ਲੈ ਤੂੰ।
ਆ ਜਾ ਤਾਂ ਵੇਖੀ ਜਾਂਦਾ। ਮੂਲੀਆਂ ਹੋਣਗੀਆਂ ਐਡੀਆਂ ਐਡੀਆਂ ਇੱਥੇ।
ਉਹੀ ਕਰ ਲੂਗਾ, ਐ ਜੇ ਕਰਕੇ ਉਹੀ ਕਰ ਲੈਣੇ।
ਲਾ ਨੇ ਆਪਾਂ ਇਹਦਾ ਗਿਆ ਹੈ ਤਾਂ ਕਿੰਨਾ ਕੁ ਵਾਹਣ ਵੂਹਣ, ਇਹਦਾ ਕੁਛ ਵੀ ਨਹੀਂਗਾ।
ਆ ਲੈ ਵੀ।
ਲੈ ਸਾਡੇ ਲਿਆ।
ਹਾਂ।
ਸਹੀ ਆ। ਲੈ ਤਾਂ ਗਿਆ।
ਉਹ ਮਾਰਿਆ ਇਹਨੇ ਤਾਂ ਸਾਰਾ ਕੁਝ ਥੱਲੇ ਤੇਰਾ।
ਥੋੜਾ। ਲੈ ਬਈ, ਹੁਣ ਵੇਖੀ ਜਾਊ, ਆਹ ਤਾਂ ਖਾਲੀ ਹੈ ਸਾਡੇ ਵਾਸਤੇ। ਓਏ ਤੂੰ ਵਾਹਣ ਵੀ ਵੇਖੀ ਬਣਦਾ। ਭਾਈ ਐ ਕਰੋ, ਇਹਦਾ ਹੋ ਗਿਆ, ਥੋੜਾ ਹੀ ਰਹਿ ਗਿਆ, ਚਾਹ ਬਣਾ ਕੇ ਲਿਆਓ। ਬਣੀ ਨਹੀਂ ਗੱਲ ਯਾਰ, ਹੈ ਨਹੀਂ, ਕੱਚੇ ਹੀ ਚੱਕੀ ਬੈਠੇ, ਕਿਹੜਾ ਨਸ਼ਾ ਯਾਰ, ਕਿੱਥੋਂ ਲਿਆਏ ਤੁਸੀਂ? ਸਹੀ ਨਹੀਂ ਕੰਮ ਤੁਹਾਡਾ।
ਬਣਾ ਲੈਨੇ ਆ, ਤੰਦਰਾ ਮਾੜਾ ਜਿਹਾ ਤਾਂ ਵੱਜ ਜਾਂਦਾ, ਤੂੰ ਤਾਂ ਟੱਕ ਵੀ ਨਹੀਂ ਵੱਜਦੇ।
ਉਹ ਭਰਾਵਾ, ਉਹ ਹਜੇ ਨਹੀਂ ਗੱਲ ਬਣ, ਚਾਹ ਲਿਆ, ਇਹ ਤਾਂ ਗਿਆ।
ਚਾਹ ਤਾਂ ਪਿਆ ਦੇ।
ਕਿੰਨਾ ਕੁ ਕੰਮ ਹੈ?
ਆ ਚੱਕ ਭਰਾਵਾ ਥਰਮੋਸ, ਜਿੰਨੀ ਲੋੜ ਆ ਪਾ ਲਿਆ ਕਰ ਤੇ ਪੀ ਲਿਆ ਕਰ।
ਉਹ
ਪਰ ਭੱਟ ਦੇ ਦਾ ਥਾਂ ਆ।
ਗਲਾਸ ਦੇ। ਇਹਦਾ ਗਿਆ ਵਾਹਣ ਵੂਹਣ, ਕੋਈ ਚੱਕਰ ਨਹੀਂ।
ਆ ਲੈ ਗਲਾਸ। ਵੇਖ ਵੇਖ ਕੀ ਹੋ ਗਿਆ ਉਹਨੂੰ।
ਕੀ ਹੋ ਗਿਆ?
ਹਾਂ ਬਈ, ਕੁਛ ਨਹੀਂ, ਕੁਛ ਨਹੀਂ।
ਫਿਰ ਹੋ ਜਾ ਖੜਾ।
ਬਸ ਬਈ, ਹੁਣ ਨਾ ਤੇਰਾ ਕੰਮ ਤਾਂ ਗਿਆ ਹੋ।
ਹਾਂ।
ਤੇ ਉੱਤੋਂ ਵੀ ਹੋਇਆ ਪਿਆ ਕੰਮ, ਦੂਸਰਾ ਕੰਮ ਕਰਾਂ।
ਉੱਤੋਂ ਦੀ ਹੋ ਗਿਆ ਕੰਮ ਤੇਰੇ?
ਹਾਂ। ਉੱਤੋਂ ਨਸ਼ਾ ਉੱਤੋਂ ਦੀ ਹੋ ਗਿਆ ਨਾ ਹੁਣ। ਕੱਲ ਨੂੰ ਕਰਾਂਗੇ ਤੇਰਾ ਕੰਮ।
ਉੱਠਦਾ ਨਹੀਂ ਕੰਮ?
ਹੁਣ ਕੱਲ ਨੂੰ ਕਰਾਂਗੇ, ਤੂੰ ਘਰੇ ਤੜਕੇ ਨੂੰ ਸਮਝ ਤੂੰ।
ਆ ਯਾਰ, ਕਿਹੋ ਜਿਹਾ ਬੰਦਾ ਲੈ ਆਇਆ ਤੂੰ? ਇਹ ਤਾਂ ਪਤਾ ਟਰੈਕਟਰ ਹੀ ਲਿਆਉਂਦਾ, ਇੱਥੋਂ ਤੱਕ ਤਾਂ ਟਰੈਕਟਰ ਹੀ ਆ ਕੇ ਦੋ ਹਾਲ ਖਿੱਚ ਦਿੰਦਾ, ਜਾਂ ਬੰਦਾ ਹੀ ਹੋਰ ਕੋਈ ਲਿਆਉਂਦਾ। ਆ ਹੁਣ ਛੱਡਿਆ ਇਹਨੂੰ, ਲੈ ਜਾ ਇਹਨੂੰ। ਲੈ ਜਾ ਇਹਨੂੰ, ਮੈਂ ਤਾਂ ਆਪ ਹੀ ਕੁੱਟ ਦੂੰਗਾ, ਲੈ ਜਾ।